ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਰਸ਼ਨ ਕਰਾ ਰਹੇ ਹਾਂ ਜੀ ਆਪ ਜੀ ਨੂੰ ਸ੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ, ਜਿਹਨੂੰ ਸਵਰਨ ਮੰਦਰ ਵੀ ਕਿਹਾ ਜਾਂਦਾ। ਇਹ ਦੇਖੋ, ਸੂਰਜ ਜਿਹੜਾ ਵਾ, ਸੂਰਜ ਚੜ੍ਹ ਰਿਹਾ ਵਾ ਔਰ ਸਵੇਰ ਦਾ ਟਾਈਮ ਆ ਜੀ। ਔਰ ਇੱਕ ਦੇਖਣ ਹੀ ਯੋਗ ਨਜ਼ਾਰਾ ਹੁੰਦਾ ਵਾ ਕਿ ਬਹੁਤ ਹੀ ਮਨ ਨੂੰ ਭਾਵੁਕ ਜਿਹੜਾ ਵਾ ਇਹ ਦ੍ਰਿਸ਼ ਹੁੰਦਾ। ਸੂਰਜ ਜਿਹੜਾ ਅਜੇ ਆਪਣੇ ਐਨ ਪੂਰਾ ਜੋਬਨ ਤੇ ਆਏਗਾ, ਉਹ ਹੌਲੀ ਹੌਲੀ ਚੜ੍ਹ ਰਿਹਾ। ਤੇ ਦੇਖੋ, ਤੁਹਾਨੂੰ ਪੂਰਾ ਲਾਗੋਂ ਕਰਕੇ ਦਿਖਾਉਂਦੇ ਹਾਂ ਅਸੀਂ ਕਿ ਸੂਰਜ ਜਿਹੜਾ ਵਾ ਹੌਲੀ ਹੌਲੀ ਜਿਹੜਾ ਨਿਕਲ ਰਿਹਾ ਔਰ ਸਿੱਧੀਆਂ ਕਿਰਨਾਂ ਜਿਹੜੀਆਂ ਵਾ ਇਹ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਪੈਂਦੀਆਂ ਨੇ ਔਰ ਬਹੁਤ ਹੀ ਵਧੀਆ ਲੱਗਦਾ। ਔਰ ਸਰੋਵਰ ਦੇ ਵਿੱਚ ਵੇਖਣ ਨੂੰ ਐ ਪੂਰਾ ਲਾਲ ਲਾਲ ਲਾਲੀ ਦਿਖਦੀ ਆ ਜੀ। ਔਰ ਵੇਖਦੇ ਰਹਿ ਜਾਈਦਾ ਕਿ ਇੰਨਾ ਮਨ ਨੂੰ ਭਾਵੁਕ ਕਰਨ ਵਾਲਾ ਤੇ ਇੰਨਾ ਸੋਹਣਾ ਦ੍ਰਿਸ਼ ਹੁੰਦਾ ਵਾ ਕਿ ਬੰਦਾ ਵੇਖਦਾ ਹੀ ਰਹਿ ਜਾਂਦਾ ਵਾ ਜੀ। ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਬਹੁਤ ਘੱਟ ਹੁੰਦੇ ਆ ਔਰ ਆਪਣੇ ਸੋਹਣੇ ਸੋਹਣੇ ਸੁਝਾਅ ਜਿਹੜੇ ਉਹ ਵੀ ਦਿਆ ਕਰੋ। ਉਹ ਦੇਖੋ, ਇੱਕ ਵਾਰੀ ਫੇਰ ਤੁਹਾਨੂੰ ਦਿਖਾਲਦੇ ਆ, ਇਹ ਸਰੋਵਰ ਸਾਹਿਬ ਦੇ ਵਿੱਚ ਐ ਪੂਰੀ ਲਾਲੀ ਜਿਹੜੀ ਆ ਉਹ ਮਘ ਰਹੀ ਆ। ਉਹ ਸੂਰਜ ਜਿਹੜਾ ਵਾ ਇਹ ਹੌਲੀ ਹੌਲੀ ਉੱਪਰ ਨੂੰ ਆ ਰਿਹਾ ਵਾ ਔਰ ਅਸਮਾਨ ਦੇ ਵਿੱਚ ਜਿਹੜਾ ਉਡਾਰੀਆਂ ਲਾਏਗਾ ਬਾਅਦ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।